ਤਿਆਰੀਆਂ ਸਾਡੀਆਂ ਬਹੁਤ ਅੱਛੀਆਂ ਚੱਲ ਰਹੀਆਂ, ਕਿਉਂਕਿ ਸਾਨੂੰ ਬਹੁਤ ਸਾਲਾਂ ਬਾਅਦ ਇਹ ਚੀਜ਼ ਮਿਲੀ ਹੈ। ਅਸੀਂ ਕਾਫੀ ਖੁਸ਼ ਨਸੀਬ ਹਾਂ। ਇੱਕ ਤੇ ਸਾਡਾ ਹਾਲ ਬਣਿਆ, ਵੈਸੇ ਹੀ ਸਾਨੂੰ ਬਹੁਤ ਅੱਛਾ ਲੱਗ ਰਿਹਾ। ਉਸ ਹਾਲ ਦੇ ਅੰਦਰ ਅਸੀਂ ਬੱਚਿਆਂ ਨੂੰ ਬਹੁਤ, ਪਹਿਲਾਂ ਸਾਡੇ ਕੋਲ ਦਸ ਪੰਦਰਾਂ ਬੱਚਾ ਖੇਡਦਾ ਹੁੰਦਾ ਸੀ ਲੁਧਿਆਣੇ, ਅੱਜ ਸਾਡੇ ਕੋਲ ਸੌ ਬੱਚਾ ਹੈਗਾ ਖੇਡਣ ਵਾਲਾ। ਘੱਟ ਤੋਂ ਘੱਟ ਪੰਜ ਸੌ ਪਲੱਸ ਬੱਚਾ ਸਟੇਟ ਖੇਡਣ ਆ ਰਿਹਾ ਪੂਰੇ ਆਲ ਓਵਰ ਪੰਜਾਬ ਤੋਂ।
ਬੱਚਿਆਂ ਨੂੰ ਜਿਹੜੇ ਨਹੀਂ ਖੇਡ ਰਹੇ, ਸਕੂਲ, ਕਾਲਜ, ਜਿੱਥੇ ਵੀ ਇਹ ਪੜ੍ਹਦੇ ਆ, ਇੱਥੇ ਆਉਣ ਔਰ ਖੇਡਣਾ ਸ਼ੁਰੂ ਕਰਨ।
ਜਿਹੜੀ ਇਹ ਗੇਮ ਹੈ, ਉਹਦੇ ਵਿੱਚ ਏਜ ਗਰੁੱਪ ਦਾ ਵੀ ਦੱਸ ਦਿਓ ਔਰ ਕਿਸ ਤਰ੍ਹਾਂ ਦੇ ਜਿਹੜੇ ਉਹਨਾਂ ਨੂੰ ਤੁਸੀਂ ਪ੍ਰੋਤਸਾਹਿਤ ਕਰਨ
ਏਜ ਗਰੁੱਪ ਦੇ ਵਿੱਚ ਅੰਡਰ ਨੌਂ ਤੋਂ ਲੈ ਕੇ ਗਿਆਰਾਂ, ਤੇਰਾਂ, ਸਤਾਰਾਂ, ਪੰਦਰਾਂ, ਸਤਾਰਾਂ, ਉੱਨੀ ਤੇ ਮੈਨ, ਵੂਮਨ, ਉਸ ਤੋਂ ਬਾਅਦ ਵੈਟਰਨ ਸ਼ੁਰੂ ਹੋ ਜਾਂਦਾ, ਅੱਸੀ ਸਾਲ ਤੱਕ ਦੇ ਲੋਕ ਖੇਡਦੇ ਆ।
Jan Hetaishi, टीआरपी नहीं, भरोसा आपका।
ਅਜੇ ਕੀ ਨਾਮ ਹੈ?
ਮੇਰਾ ਜੀ ਵਿਕਾਸ ਪਾਸਵਾਨ ਨਾਮ ਹੈ। ਮੈਂ ਪਿਛਲੇ ਤਿੰਨ ਸਾਲਾਂ ਤੋਂ ਇੱਥੇ ਕੋਚ ਹੈਗਾ। ਹਾਂਜੀ, ਤੇ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ, ਬਹੁਤ ਅੱਛਾ ਬੱਚੇ ਪਰਫਾਰਮੈਂਸ ਕਰ ਰਹੇ ਹੈਗੇ। ਦੋ ਸਾਲਾਂ ਤੋਂ ਪ੍ਰਾਈਜ਼ ਆਉਣਾ ਸ਼ੁਰੂ ਹੋ ਗਿਆ ਹੁਣ, ਤੇ ਹੁਣ ਅੱਗੇ ਨੈਸ਼ਨਲ ਦੀ ਤਿਆਰੀ ਕਰਾ ਰਹੇ, ਸਟੇਟ ਦੀ ਤਿਆਰੀ ਕਰਾ ਕੇ ਉਸ ਤੋਂ ਬਾਅਦ ਨੈਸ਼ਨਲ ਦੀ ਕਰਾਵਾਂਗੇ। ਬਹੁਤ ਤਿਆਰੀ ਜ਼ੋਰਾਂ ਨਾਲ ਚੱਲ ਰਹੀ ਹੈ ਸਟੇਟ ਦੀ, ਤੇ ਬਹੁਤ ਵਧੀਆ ਹੁਣ ਸਟੇਟ ਕਰਾਉਣ ਜਾ ਰਹੇ ਪੰਦਰਾਂ ਸਾਲਾਂ ਬਾਅਦ। ਸਾਨੂੰ ਵੀ ਖੁਸ਼ੀ ਹੈ ਇਸ ਚੀਜ਼ ਦੀ।
ਤੇ ਕਿੱਦਾਂ ਦੇਖਦੇ ਆ ਕਿ ਜਿੱਦਾਂ ਬੱਚੇ ਜ਼ਿਆਦਾ ਕ੍ਰਿਕਟ ਵੱਲ ਸ਼ੌਂਕ ਹੁੰਦਾ ਬੱਚਿਆਂ ਨੂੰ, ਤੇ ਇੱਧਰ ਤੁਸੀਂ ਪ੍ਰਮੋਟ ਕਿੱਦਾਂ ਕੀਤਾ?
ਬੱਚਿਆਂ ਨੂੰ ਹੁਣ ਇਹ ਇੱਕ ਲਗਾਵ ਹੈ, ਇੱਧਰ ਆਉਂਦੇ ਆ, ਫਿਰ ਖੇਲਦੇ ਆ, ਉਹਨਾਂ ਨੂੰ ਇੰਟਰਸਟ ਪੈ ਜਾਂਦਾ ਪੂਰਾ ਕਿ ਅਸੀਂ ਹਾਂਜੀ, ਸਕੂਲ।
ਸਕੂਲ ਬੇਸ ਤੇ ਮਿਹਨਤ ਕਰ ਰਹੇ ਸਕੂਲਾਂ ਵਿੱਚ।
ਹਾਂਜੀ ਸਰ, ਕੀ ਨਾਮ?
ਸਰ, ਕੀ ਨਾਮ ਹੈ ਤੁਹਾਡਾ ਤੇ ਕਿਸ ਤਰ੍ਹਾਂ ਦੀ ਜਿਹੜੀ ਤਿਆਰੀ ਹੈ ਤੁਹਾਡੇ ਵੱਲੋਂ ਇਹ ਚੈਂਪੀਅਨਸ਼ਿਪ ਨੂੰ ਲੈ ਕੇ ਕੀਤੀ ਗਈ?
ਜੀ ਜੀ ਮੈਂ general secretary Ludhiana, joint secretary Punjab Manmeet Singh. ਤਿਆਰੀਆਂ ਸਾਡੀਆਂ ਬਹੁਤ ਅੱਛੀਆਂ ਚੱਲ ਰਹੀਆਂ, ਕਿਉਂਕਿ ਸਾਨੂੰ ਬਹੁਤ ਸਾਲਾਂ ਬਾਅਦ ਇਹ ਚੀਜ਼ ਮਿਲੀ ਹੈ। ਅਸੀਂ ਕਾਫੀ ਖੁਸ਼ ਨਸੀਬ ਹਾਂ। ਇੱਕ ਤੇ ਸਾਡਾ ਹਾਲ ਬਣਿਆ, ਵੈਸੇ ਹੀ ਸਾਨੂੰ ਬਹੁਤ ਅੱਛਾ ਲੱਗ ਰਿਹਾ। ਉਸ ਹਾਲ ਦੇ ਅੰਦਰ ਅਸੀਂ ਬੱਚਿਆਂ ਨੂੰ ਬਹੁਤ, ਪਹਿਲਾਂ ਸਾਡੇ ਕੋਲ ਦਸ ਪੰਦਰਾਂ ਬੱਚਾ ਖੇਡਦਾ ਹੁੰਦਾ ਸੀ ਲੁਧਿਆਣੇ, ਅੱਜ ਸਾਡੇ ਕੋਲ ਸੌ ਬੱਚਾ ਹੈਗਾ ਖੇਡਣ ਵਾਲਾ। ਅਸੀਂ ਉਹਨਾਂ ਨੂੰ ਹੀ ਅੱਗੇ ਕਿ ਉਹਨਾਂ ਨੂੰ ਹੋਮ ਗਰਾਊਂਡ ਵੀ ਮਿਲੇਗਾ ਖੇਡਣ ਵਾਸਤੇ, ਹੋਮ ਗਰਾਊਂਡ ਵੀ ਮਿਲੇਗਾ, ਤੇ ਘੱਟ ਤੋਂ ਘੱਟ ਪੰਜ ਸੌ ਪਲੱਸ ਬੱਚਾ ਸਟੇਟ ਖੇਡਣ ਆ ਰਿਹਾ ਪੂਰੇ ਆਲ ਓਵਰ ਪੰਜਾਬ ਤੋਂ। ਇਹਦੇ ਨਾਲ ਹੀ ਨੈਸ਼ਨਲ ਟੀਮ ਸਿਲੈਕਟ, ਉਹਨਾਂ ਦੀ ਕਾਫੀ ਅਸੀਂ ਇੰਤਜ਼ਾਮ ਕੀਤੇ ਹੋਏ, ਮਤਲਬ ਪੂਰੇ ਵੈਲ ਅੰਪਾਇਰ, ਇੰਟਰਨੈਸ਼ਨਲ ਲੈਵਲ ਦੇ, ਨੈਸ਼ਨਲ ਲੈਵਲ ਦੇ ਅੰਪਾਇਰ ਸਾਰੇ ਕੀਤੇ ਨੇ। ਪਲੱਸ ਪੂਰੀ ਜਨਰਲ ਬਾਡੀ ਵੀ ਆਏਗੀ ਸਾਰੀ ਪੂਰੇ ਪੰਜਾਬ ਦੀ, ਉਹ ਵੀ ਉਹਨਾਂ ਇੱਥੇ ਰਹੇਗੀ ਨਾਲ, ਉਹਨਾਂ ਦੀ ਦੇਖ ਰੇਖ 'ਤੇ ਮੈਚ ਹੋਣਗੇ। ਉਹਨਾਂ ਦੇ ਰਹਿਣ ਦਾ, ਲੰਚ ਵਗੈਰਾ ਸਭ ਅਸੀਂ ਇੰਤਜ਼ਾਮ ਕੀਤਾ।
ਕਿੰਨੇ ਕੁ ਸਟੂਡੈਂਟ ਆਉਣ ਦੀ ਉਮੀਦ ਹੈ?
ਪੰਜ ਸੌ ਪਲੱਸ ਬੱਚਾ ਹੋਊਗਾ।
ਪੰਜ ਸੌ ਪੂਰੇ ਆਲ ਓਵਰ ਇੰਡੀਆ ਤੋਂ?
ਹਾਂਜੀ, ਪਲੱਸ ਪੂਰੇ ਆਲ ਓਵਰ ਪੰਜਾਬ ਤੋਂ।
ਪੰਜਾਬ।
ਪੰਜਾਬ।
ਪੰਜਾਬ ਸਟੇਟ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ ਹੋ ਰਹੀ ਹੈ।
ਠੀਕ ਹੈ।
ਇੱਥੋਂ ਸਿਲੈਕਟ ਹੋ ਕੇ ਬੱਚੇ ਨੈਸ਼ਨਲੀ ਅੱਗੇ ਜਾਣ।
ਤੇ ਉਹਦੇ ਵਿੱਚ ਤੁਸੀਂ ਕੀ ਪ੍ਰਾਈਜ਼ ਦਿਓਗੇ ਜੇਤੂਆਂ ਨੂੰ, ਫਸਟ, ਸੈਕਿੰਡ, ਥਰਡ?
ਜੀ, ਪ੍ਰਾਈਜ਼ ਘੱਟ ਤੋਂ ਘੱਟ ਮੈਂ ਦੱਸਦਾ ਉਹਨਾਂ ਨੂੰ, ਟਰੋਫੀ ਦੇ ਨਾਲ ਸਵਾ ਲੱਖ ਰੁਪਏ ਕੈਸ਼ ਪ੍ਰਾਈਜ਼ ਹੈਗਾ।
ਅੱਛਾ ਜੀ।
ਇੱਕ ਲੱਖ ਪੱਚੀ ਹਜ਼ਾਰ ਰੁਪਏ ਕੈਸ਼ ਪ੍ਰਾਈਜ਼ ਹੈ।
ਅੱਛਾ ਜੀ, ਫਸਟ ਪ੍ਰਾਈਜ਼?
ਨਹੀਂ ਨਹੀਂ, ਸਾਰਿਆਂ ਨੂੰ ਟੋਟਲ ਅੰਡਰ ਗਿਆਰਾਂ ਤੋਂ ਲੈ ਕੇ ਮੈਂਸ ਤੱਕ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਹਾਂਜੀ, ਕੀ ਨਾਮ ਹੈ?
ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਗੇਮ ਨੂੰ ਲੈ ਕੇ ਤੁਸੀਂ ਤਿਆਰੀਆਂ ਕਰ ਰਹੇ ਹੋ?
ਮੈਂ ਅਸ਼ਵਨੀ ਗੋਇਲ, ਲੁਧਿਆਣਾ ਡਿਸਟ੍ਰਿਕਟ ਟੇਬਲ ਟੈਨਿਸ ਐਸੋਸੀਏਸ਼ਨ ਦਾ ਮੈਂ ਵਾਈਸ ਪ੍ਰੈਜ਼ੀਡੈਂਟ ਹਾਂ।
ਇੱਥੇ ਅਸੀਂ ਬੜੇ ਸਾਲਾਂ ਬਾਅਦ ਬੜੇ ਖੁਸ਼ਕਿਸਮਤ ਹੈ ਕਿ ਪੰਜਾਬ ਸਟੇਟ ਦੀ ਚੈਂਪੀਅਨਸ਼ਿਪ ਕਰਵਾ ਰਹੇ ਹਾਂ। ਵੀਹ ਤੋਂ ਲੈ ਕੇ ਤੇਈ ਦਸੰਬਰ, ਚਾਰ ਦਿਨ
ਕਿਹੜੀ ਜਗ੍ਹਾ ਤੇ ਜੀ?
ਇਹ ਤੇ ਆਪਣਾ ਚੈਂਪੀਅਨਸ਼ਿਪ ਚੱਲੇਗੀ। ਇਹ ਅਸੀਂ ਸਟੇਡੀਅਮ ਆਪਣਾ ਜਿਹੜਾ ਬਣਾਇਆ ਹੈ, ਰੱਖ ਬਾਗ ਦੀ ਬੈਕ ਸਾਈਡ ਤੇ ਸਿਵਲ ਲਾਈਨ ਦੇ ਵਿੱਚ ਬਣਾਇਆ ਹੈਗਾ।
ਹੂੰ
ਮੈਂ ਅਪੀਲ ਕਰ ਰਿਹਾ ਬੱਚਿਆਂ ਨੂੰ, ਜਿਹੜੇ ਨਹੀਂ ਖੇਲ ਰਹੇ, ਸਕੂਲ, ਕਾਲਜ ਜਿੱਥੇ ਵੀ ਇਹ ਪੜ੍ਹਦੇ ਆ, ਇੱਥੇ ਆਉਣ ਔਰ ਖੇਲਣਾ ਸ਼ੁਰੂ ਕਰਨ। ਇਹਨਾਂ ਨਾਲ ਇੱਕ ਤਾਂ ਸਿਹਤ ਇੰਪਰੂਵ ਹੋਏਗੀ, ਨਸ਼ੇ ਪੱਤੇ ਤੋਂ ਬਚਣਗੇ ਔਰ ਅੱਗੇ ਵਧਣਗੇ ਆਪਣਾ ਗੇਮ ਦੇ ਵਿੱਚ।
ਹਾਂਜੀ।
ਜਿਹੜੀ ਇਹ ਗੇਮ ਹੈ, ਉਹਦੇ ਵਿੱਚ ਏਜ ਗਰੁੱਪ ਦਾ ਵੀ ਦੱਸ ਦਿਓ ਔਰ ਕਿਸ ਤਰ੍ਹਾਂ ਦੇ ਜਿਹੜੇ ਉਹਨਾਂ ਨੂੰ ਤੁਸੀਂ ਪ੍ਰੋਤਸਾਹਿਤ ਕਰਨ ਲਈ ਦਿੱਤੇ ਜਾਣਗੇ।
ਏਜ ਗਰੁੱਪ ਦੇ ਵਿੱਚ ਅੰਡਰ ਨੌਂ ਤੋਂ ਲੈ ਕੇ ਗਿਆਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਉੱਨੀ ਤੇ ਮੈਨ, ਵੂਮਨ, ਉਸ ਤੋਂ ਬਾਅਦ ਵੈਟਰਨ ਸ਼ੁਰੂ ਹੋ ਜਾਂਦਾ, ਅੱਸੀ ਸਾਲ ਤੱਕ ਦੇ ਲੋਕ ਖੇਡਦੇ ਆ।
ਤੇ ਸਰ, ਆਪਣਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਦਾ ਕਿਸ ਤਰ੍ਹਾਂ ਰੱਖਿਆ ਤੁਸੀਂ?
ਰੱਖਾ ਕਿਸੇ ਨਾ ਕਿਸੇ ਨੂੰ ਡਿਗਨੀਟਰੀ ਨੂੰ ਬੁਲਾਵਾਂਗੇ ਜੀ। ਤਕਰੀਬਨ ਸਵਾ ਲੱਖ ਦੇ ਕੈਸ਼ ਪ੍ਰਾਈਜ਼ ਆਲ ਟੂਗੇਦਰ ਦੇਵਾਂਗੇ ਸਟੇਟ ਚੈਂਪੀਅਨਸ਼ਿਪ, ਨਾਲ ਟਰੋਫੀਜ਼ ਹੋਣਗੀਆਂ, ਨਾਲ ਸਰਟੀਫਿਕੇਟ ਹੋਣਗੇ।
ਹੂੰ ਔਰ ਜਿਹੜੇ ਬ੍ਰਿਲੀਅੰਟ ਸਟੂਡੈਂਟ ਹੋਣਗੇ, ਉਹਨਾਂ ਨੂੰ ਅੱਗੇ ਤੁਸੀਂ ਕਿਸ ਤਰ੍ਹਾਂ?
ਉਹ ਨੈਸ਼ਨਲ 'ਚ ਜਾਣਗੇ। ਉਹਨਾਂ ਦਾ ਜਿਹੜੀ ਟੀਮ ਸਿਲੈਕਟ ਹੋਏਗੀ, ਉਹ ਪੰਜਾਬ ਟੇਬਲ ਟੈਨਿਸ ਐਸੋਸੀਏਸ਼ਨ ਆਪਣੇ ਖਰਚੇ ਤੇ ਨੈਸ਼ਨਲ ਭੇਜੇਗੀ।
ਹੂੰ ਔਰ
ਤੇ ਇਹ ਲੋਕਲ ਹੀ ਹੋਣਗੇ ਕਿ ਬਾਹਰੋਂ ਵੀ ਬੱਚੇ ਆ ਰਹੇ ਜੀ?
ਇਹ ਸਾਰੇ ਪੰਜਾਬ ਤੋਂ ਬੱਚੇ ਆਉਣਗੇ ਜੀ।
ਅੱਛਾ।
ਪੰਜ ਸੌ ਤੋਂ ਛੇ ਸੌ ਬੱਚੇ ਤੱਕ ਉਮੀਦ ਹੈਗੀ ਆਉਣਗੇ।
ਤੇ ਜੇ ਕਿਸੇ ਨੇ ਬੱਚੇ ਨੇ ਪਾਰਟਿਸਿਪੇਟ ਕਰਨਾ ਹੋਵੇ ਤਾਂ ਉਹ ਕਿਸ ਤਰ੍ਹਾਂ ਕਰ ਸਕਦਾ ਹੈ?
ਮੋਸਟ welcome, ਇੱਥੇ ਆਵੇ, ਐਂਟਰੀ ਕਰਾ ਦੇਵੇ ਆਪਣੀ।
ਤੇ ਆਪਣਾ ਇੱਕ ਵਾਰੀ ਐਡਰੈਸ ਮੈਂ ਚਾਹਾਂਗਾ ਜ਼ਰੂਰ ਦੱਸ ਦਿਓ ਤੇ ਨੰਬਰ।
ਇਹ ਟੇਬਲ ਟੈਨਿਸ ਸਟੇਡੀਅਮ ਅਸੀਂ ਬਣਾਇਆ ਹੈ, ਰੱਖ ਬਾਗ ਦੀ ਬੈਕ ਸਾਈਡ ਤੇ, ਸਿਵਲ ਲਾਈਨਸ, ਲੁਧਿਆਣਾ।
ਤੇ ਇਹਦੀ ਟਾਈਮਿੰਗ ਕੀ ਰਹੇਗੀ?
ਸਵੇਰੇ ਅਸੀਂ ਛੇ ਤੋਂ ਦਸ ਵਜੇ ਤੱਕ ਖੁੱਲ੍ਹੇ ਹੁੰਦੇ ਹਾਂ ਜੀ ਤੇ ਸ਼ਾਮੀ ਪੰਜ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ।
ਅੱਛਾ ਜੀ। ਅੱਛਾ ਜੀ, ਤੇ ਹੁਣ ਤੁਸੀਂ ਦੱਸੋ ਕੀ ਅਪੀਲ ਕਰਨਾ ਚਾਹੋਗੇ ਬੱਚਿਆਂ ਨੂੰ?
ਅਪੀਲ ਮੈਂ ਇਹੀ ਕਰੂੰਗਾ, ਨਸ਼ੇ ਪੱਤੇ ਛੱਡਣ, ਇੱਥੇ ਆਉਣ, ਗੇਮ ਖੇਲਣ ਤੇ ਸਪੋਰਟਸਮੈਨ ਬਣਨ, ਅੱਗੇ ਨਿਕਲਣ।
ਅੱਜ ਕੱਲ੍ਹ ਬੱਚਿਆਂ ਨੂੰ ਇੱਕ ਮੋਬਾਈਲ ਦੇ ਉੱਪਰ ਗੇਮਾਂ ਖੇਡਣ ਦੀ ਆਦਤ ਵੀ ਬਹੁਤ ਹੈਗੀ ਆ।
ਸਭ ਤੋਂ ਮਾੜੀ ਬਿਮਾਰੀ ਪੈ ਗਈ ਉਹ।
ਹੂੰ
ਉਹਨਾਂ ਕੋਈ ਫਿਜ਼ੀਕਲ ਐਕਟੀਵਿਟੀ ਨਹੀਂ, ਅੱਖਾਂ ਖਰਾਬ, ਦਿਮਾਗ ਖਰਾਬ, ਇਹ ਚੀਜ਼ ਚੱਲ ਰਹੀ ਹੈ।
ਹੂੰ ਹੂੰ
ਇੱਥੇ ਫਿਜ਼ੀਕਲ ਐਕਟੀਵਿਟੀ ਹੋਏਗੀ, ਸਭ ਕੁਝ ਹੋਏਗਾ, ਤੰਦਰੁਸਤੀ ਹੋਏਗੀ, ਬੱਚਿਆਂ ਨੂੰ ਫਿਟ ਰਹਿਣਗੇ।
ਫਿਟ ਵੀ ਰਹਿਣ।